ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਹੈਗਾ ਘਸੀਟਪੁਰ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ ਤੇ ਤਹਿਸੀਲ ਆ ਗਈ ਬਟਾਲਾ। ਤੇ ਦਸਾਂਝ ਵੀਰ ਦੇ ਕੋਲੇ ਆ ਸੱਜਣੋ। ਦੋ ਤਿੰਨ ਦਿਨ ਪਹਿਲਾਂ ਵੀਡੀਓ ਕੀਤੀ ਸੀ ਭਰਾ ਦੀ, ਤੁਸੀਂ ਪਿਆਰ ਸਤਿਕਾਰ ਦਿੱਤਾ ਤੇ ਭਰਾ ਨਵੇਂ ਪਸ਼ੂ ਲੈ ਕੇ ਫੇਰ ਆ ਗਿਆ। ਸਾਹਮਣੇ ਚੱਲਦੀ ਸੱਜਣੋ ਸਕਰੀਨ ਤੇ ਝੋਟੀ ਤੁਹਾਡੇ ਲਈ ਖਾਸ ਰਹੂਗੀ। ਪੰਜ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਮਗਰ ਕੱਟੀ ਤੇ ਹਜੇ ਵੀ ਕਰਮਾਂ ਵਾਲੀ ਥੱਲੇ ਸੱਤ ਕਿਲੋ ਦੁੱਧ ਆ। ਚੰਗਾ ਢਾਂਚਾ ਵੱਡਾ, ਕੱਦ ਕਾਠ ਸੋਹਣਾ, ਚੰਗਾ ਦੁੱਧ ਸੱਜਰ ਨੇ ਦਿੱਤਾ, ਦੂਜੇ ਸੂਏ ਲਈ ਗੱਭਣ ਤੇ ਤੋਕੜ ਝੋਟੀ ਉੱਚੇ ਬੱਚੇ 'ਚ। ਤੇ ਆ ਆ ਗਈ ਸੱਜਣੋ ਇੱਕ ਨੀਲੀ ਰਾਵੀ ਦਾ ਪੱਖ ਰੱਖਦੀ ਝੋਟੀ, ਤਾਜੀ ਸੂਈ। ਹੋ ਜਾ ਪੁੱਤ ਗਾਂ ਮਾੜਾ ਜਾ। ਵੇਖੋ ਸੱਜਣੋ, ਗੱਲਬਾਤ ਮਾਲਕ ਨਾਲ ਕਰਦੇ ਆ, ਕਿੰਨਾ ਇਹਦੇ ਕੋਲੇ ਦੁੱਧ ਬੌਲਾ ਜੋ ਵੀ ਆ, ਤੇ ਸਾਰੇ ਪਸ਼ੂ ਆਪਾਂ ਚਲਾ ਚਲੂ ਕੇ ਵੇਹਣੇ ਆ। ਰਿਕਵੈਸਟ ਬੇਨਤੀ ਰਹਿੰਦੀ ਆ ਕਿ ਕੋਈ ਵੀ ਸੱਜਣੋ ਪਸੰਦ ਆ ਗਿਆ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਇਹਨਾਂ ਦੇ ਪੈਸੇ ਜਿਹੜੇ ਉਹ ਖਰਚ ਕਰਨੇ ਆ ਸੱਜਣੋ। ਤੇ ਇੱਕ ਰਿਕਵੈਸਟ ਬੇਨਤੀ ਇਹ ਰਹਿੰਦੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਜਿਹੜਾ ਬਟਨ ਆ ਉਹ ਵੀ ਆਲ ਤੇ ਸੈੱਟ ਕਰ ਲਿਓ। ਆਜੋ ਸੱਜਰ ਸੂਈ ਝੋਟੀ ਤੋਂ ਸਟਾਰਟਿੰਗ ਕਰਦੇ ਆ ਤੇ ਸਾਰਿਆਂ ਦੀ ਲੈਂਦੇ ਆ ਡਿਟੇਲ ਤੇ ਕੱਲਾ ਕੱਲਾ ਆਪਾਂ ਚਲਾ ਚਲੂ ਕੇ ਵੇਹਣੇ ਆ, ਰੇਟ ਰੂਟ ਪੁੱਛਦੇ ਆ ਭਰਾ ਤੋਂ ਕੀ ਰੱਖਦਾ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ ਹੋ। ਦਸਾਂਝ ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾ?
ਵਧੀਆ ਵਧੀਆ, ਕਿਰਪਾ ਬਾਬੇ ਦੀ।
ਚੜ੍ਹਦੀ ਕਲਾ ਨਾ?
ਹਾਂਜੀ, ਚੜ੍ਹਦੀ ਕਲਾ।
ਤੇ ਆਪਣਾ ਦਲਜੀਤ ਐਡਰੈਸ ਕੀ ਆ ਭਲਾ?
ਆਪਣਾ ਐਡਰੈਸ ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਆ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ।
ਠੀਕ ਆ।
ਹਾਂਜੀ।
ਤੇ ਆ ਜਿਹੜੀ ਸੱਜਰ ਝੋਟੀ ਆਪਣੀ ਦਲਜੀਤ, ਪਲੂਣ ਸੂਈ ਆ,
ਇਹ ਪਹਿਲਾ ਸੂਆ ਜੀ, ਪਲੂਣ ਸੂਈ ਆ, ਚੌਥਾ ਦਿਨ ਸੂਈ ਨੂੰ ਇਹਨੂੰ।
ਚਾਰਾਂ ਦਿਨਾਂ ਦੀ ਸੂਈ ਆ, ਤੇ ਹੁਣ ਕਿੰਨੇ?
ਸੱਤ ਕਿਲੋ ਬੋਲਾ ਇਸ ਵੇਲੇ।
ਸੱਤ ਕਿਲੋ ਬੌਲਾ।
ਹਾਂਜੀ।
ਤੇ ਕਿੰਨਾ ਦੁੱਧ ਦੇ ਦੂਗੀ?
ਦੁੱਧ ਦਸ ਗਿਆਰਾਂ ਕਿਲੋ ਦੇ ਦੂਗੀ, ਦਸ ਕਿਲੋ ਸੌਖਾ ਦੇ ਦੂਗੀ।
ਹਨਾ ਦੇ ਦੂਗੀ।
ਹਾਂ
ਕਰਮ ਵਾਲੀ ਪਿੱਠ ਪੁੜੇ ਦੀ ਚੰਗੀ ਆ, ਬਣਤਰ ਵੀ ਚੰਗੀ, ਕੱਦ ਵੀ ਚੰਗਾ।
ਹਾਂ, ਵੱਡੀ ਝੋਟੀ, ਸਾਰਾ ਕੁਝ ਚੰਗਾ।
ਤੇ ਬੱਚਾ ਇਹਦੇ ਕੋਲੇ ਮਗਰ ਇਹਦੇ ਕੱਟਾ ਆ ਗਿਆ।
ਕੱਟਾ ਜੀ। ਹਾਂ,
ਤੇ ਜਿਵੇਂ ਪਹਿਲਾਂ ਨਾਲ ਦਲਜੀਤ ਬੱਚੇ ਬੱਚੇ ਤੇ ਓਕੇ ਆ ਨਾ?
ਕੋਈ ਹਿੱਲਦੀ ਨਹੀਂ, ਲੱਤ ਨਹੀਂ ਚੁੱਕਦੀ ਕਿਤੇ, ਪੂਰੀ ਐ ਸੀਲ ਸਲੱਗ, ਸਹਿਮਤ ਪੂਰੀ,
ਸੀਲ ਓਕੇ ਰਿਪੋਰਟ ਆ, ਬੱਚੇ ਦੇ ਸਹਿਮਤ ਆ। ਠੀਕ ਆ, ਕੱਢੀਏ ਬਾਹਰ।
ਬਾਲਟੀ ਰੱਖ ਕੇ ਚਵਾਉਂਦੀ, ਕੋਈ ਗੱਲ ਹੀ ਨਹੀਂ।
ਠੀਕ ਆ। ਤੇ ਸੱਜਣੋ ਤੋਰ ਚੈੱਕ ਕਰ ਲਓ, ਪਲੂਣ ਸੂਈ ਝੋਟੀ ਆ, ਅੱਖਾਂ 'ਚ ਜਵਾਬ ਥੋੜੇ ਮੱਧਮ ਆ, ਹੈਗੇ ਜ਼ਰੂਰ ਆ, ਬਾਕੀ ਨਿਸ਼ਾਨੀਆਂ ਕਵਰ ਕਰਦੀ ਆ। ਲੇਵੇ ਦੀ ਸਾਫ ਸੁਥਰੀ ਆ, ਚੈੱਕ ਕਰ ਲਓ। ਸਰੀਰਕ ਢਾਂਚਾ ਬਹੁਤ ਸੋਹਣਾ ਸੱਜਣੋ, ਤੇ ਰੇਟ ਜਾਇਜ਼ ਹੁੰਦੇ ਆ ਭਰਾ ਦੇ। ਤੇ ਜਿਹੜਾ ਮੰਨ ਲਓ ਵੀ ਜਲਦੀ ਪਸ਼ੂ ਜਿਹੜੇ ਵਿਕਣ ਦਾ ਕਾਰਨ ਕਿ ਇਹੀ ਹੁੰਦਾ ਕਿ ਜਦੋਂ ਜਾਇਜ਼ ਰੇਟ ਹੁੰਦੇ ਆ ਤਾਂ ਕੋਈ ਨਾ ਕੋਈ ਭਰਾ ਖਰੀਦਦਾਰੀ ਕਰ ਲੈਂਦਾ। ਤੇ ਦਸਾਂਝ ਭਾਜੀ, ਇਹ ਦੂਜਾ ਜਦੋਂ ਬੱਚਾ ਲਾਉਣਾ, ਥਣ ਥੁਣ ਵਧੀਆ ਕੱਢ ਜਾਂਦੀ ਨਾ,
ਬਿਲਕੁਲ ਐ ਵਧੀਆ ਚੋਣ ਚਾਣ ਇੱਕ ਨੰਬਰ ਦੀ।
ਵੀ ਸੌ ਦੀ ਸੌ ਇੱਕ ਨੰਬਰ ਆ, ਕੋਈ ਭੂਰ ਛੱਟਾ ਨਾੜ ਗੰਢ ਓਕੇ ਆ ਜਮਾ।
ਹਾਂ, ਸੌ ਸੌ ਕੋਈ ਗੱਲਬਾਤ ਨਹੀਂ।
ਨਹੀਂ ਠੀਕ ਆ। ਵੇਖੋ ਸੱਜਣੋ, ਕੱਟੀ ਬਹੁਤ ਚੰਗੀ ਆ ਵਾਕਈ, ਬੱਚੇ ਲਈ ਤਾਂ ਬੇਫਿਕਰ ਹੋ ਜਾਓ, ਟੁੱਟ ਟੁੱਟ ਜਾਂਦੀ ਆ ਬੱਚੇ ਦੇ ਕਰਮਾਂ ਲਈ। ਨਹੀਂ ਠੀਕ ਆ। ਵੇਖੋ ਸੱਜਣੋ, ਹੋ ਜਾ ਪੁੱਤ ਗਾਂਹ ਹੋ ਜਾ, ਹੋ ਜਾ ਗਾਂਹ। ਤੇ ਦਸਾਂਝ ਭਾਜੀ, ਇਹਦਾ ਰੇਟ ਕੀ ਰਹੂਗਾ ਕੱਟੀ ਦਾ?
ਮੁੱਲ ਭਾਜੀ ਦਾ ਪਝੱਤਰ ਹਜ਼ਾਰ।
ਮੁੱਲ ਇਹਦਾ ਪਝੱਤਰ ਹਜ਼ਾਰ ਪੂਰਾ, ਤੇ ਉਹਦੇ ਚੋਂ ਪਿਆਰ ਮੁਹੱਬਤ ਕਿੰਨਾ ਕੁ ਕਰ ਦਈਏ?
ਹਾਂਜੀ ਹਾਂ, ਦੋ ਹਜ਼ਾਰ ਰੁਪਏ ਛੱਡ ਦਾਂਗੇ,
ਤਿਹੱਤਰ ਹਜ਼ਾਰ ਦੀ
ਤਿਹੱਤਰ ਹਜ਼ਾਰ ਦੀ।
ਤਾਜੀ ਸੂਈ ਝੋਟੀ ਹੈ ਨਾ, ਕੱਟਾ ਮਗਰ, ਛੇ ਸੱਤ ਕਿਲੋ ਬੌਲੀ ਮੰਨ ਲੇ, ਕੋਈ ਦੁੱਧ ਮੰਨ ਲੇ, ਤੇ ਤਿਹੱਤਰ ਹਜ਼ਾਰ ਦੀ।
ਹਾਂਜੀ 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 ਤਿਹੱਤਰ ਹਜ਼ਾਰ ਦੇ ਦਾਂਗੇ।
ਤੇ ਹੋਰ ਕੋਈ ਮੌਕੇ ਤੇ ਮਾੜਾ ਮੋਟ ਛੋੜ ਛੱਪਾ ਹੋ ਜੂ ਹੈ, ਕਰ ਦਾਂਗੇ ਮਾਨਤਾਨ।
ਕਰ ਦਾਂਗੇ ਛੋਟ ਛੱਪਾ ਕਰ ਦਾਂਗੇ, ਕਰ ਦਾਂਗੇ, ਮਾਨ ਤਾਨ ਕਰ ਦਾਂਗੇ, ਕਰ ਦਾਂਗੇ।
ਲਓ ਵੀ ਸੱਜਣੋ, ਤਾਜੀ ਸੂਈ ਝੋਟੀ ਆ, ਤੇ ਮੰਨ ਲਓ ਵੀ ਦਸ ਕਿਲੋ ਦੁੱਧ ਦੇਈ ਜਾਣਾ ਕਰਮ ਵਾਲੀ ਨੇ, ਤੇ ਮੁੱਲ ਜਿਹੜਾ ਤਿਹੱਤਰ ਹਜ਼ਾਰ ਰੁਪਈਆ। ਹੁਣ ਦੇਰੀ ਨਾ ਲਾਇਓ। ਚੰਗੀ ਕੱਟੀ ਆ ਸੱਜਣੋ, ਆਉਂਦੇ ਸੂਏ ਨੂੰ ਚੰਗੀ ਬਣੂਗੀ। ਤੇ ਸਾਂਝ ਭਾਜੀ, ਅੱਗੇ ਜਿਹੜੀ ਮੈਂ ਆਹ, ਇਹਦੀ ਕੀ ਹਿਸਾਬ ਕਿਤਾਬ ਆ?
ਇਹ ਭਾਜੀ ਇਹਦਾ ਉੱਚਾ ਬੱਚਾ ਜੇ,
ਠੀਕ ਆ। ਕਿੰਨੇ ਚਿਰ ਦੀ ਸੂਈ ਹੋਊ?
ਪੰਜ ਕੁ ਮਹੀਨੇ ਦੀ ਸੂਈ ਹੋਊਗੀ।
ਪੰਜ ਮਹੀਨਿਆਂ ਦੀ ਸੂਈ।
ਹਾਂ, ਬਣੀ ਵੀ ਦੱਸ ਦੇ ਇਹਨੂੰ, ਚੈੱਕ ਬਾਸ ਨਹੀਂ ਹੈਗੀ।
ਹਾਂ, ਕਿੰਨੇ ਚਿਰ ਦੀ ਬਣੀ ਬੁਣੀ ਦੱਸਦੇ ਆ?
ਮਹੀਨੇ ਤੋਂ ਉੱਪਰ ਹੋਇਆ ਟਾਈਮ ਇਹਨੂੰ ਬਣੀ।
ਮਹੀਨੇ ਤੋਂ ਉੱਪਰ ਬਣੀ ਨੂੰ ਦੱਸਦੇ ਆ, ਤੇ ਪਰ ਚੈੱਕ ਚੁੱਕ ਨਹੀਂ ਹੈਗੀ, ਆਪਾਂ ਵਿਹਲੀ ਕਰਕੇ ਲਈ, ਵਿਹਲੀ ਕਰਕੇ ਦੇਣੀ।
ਅਸੀਂ ਵਿਹਲੀ ਕਰਕੇ ਲਈ, ਵਿਹਲੀ ਕਰਕੇ ਦੇਣੀ ਹੈ।
ਬੱਚਾ ਇਹਦੇ ਕੋਲੇ, ਕੱਟਾ ਇਹਦੇ ਕੋਲੇ, ਮਿਲਦੀ ਬੱਚੇ ਤੇ ਆ।
ਬੱਚਾ ਇਹਦੇ ਮਗਰ ਕੱਟਾ ਵਾ, ਬੱਚੇ ਤੇ ਮਿਲਦੀ ਦੋਵੇਂ।
ਤੇ ਦੁੱਧ ਕਿੰਨਾ ਗਾ?
ਦੁੱਧ ਸਰ ਸੱਤ ਕਿਲੋ।
ਸੱਤ ਕਿਲੋ ਦੁੱਧ ਹੈਗਾ, ਕੋਈ ਵੀ ਭੈਣ ਭਰਾ ਚੋਵੇ।
ਹਾਂਜੀ ਹੈਗਾ, ਜਿਹੜਾ ਮਰਜ਼ੀ ਚੋਵੇ, ਦੋ ਟਾਈਮ ਤਸੱਲੀ ਕਰੇ ਆਪਣੀ।
ਠੀਕ ਆ, ਖੋਲ ਕੇ ਤੋਰ।
ਹਾਂਜੀ,
ਤੇ ਸੂਆ ਕਿਹੜਾ ਸੂਈ ਇਹ?
ਸੂਆ ਦੂਜਾ ਸੂਈ।
ਦੂਜਾ, ਤੀਜੇ ਨੂੰ ਗਾਂ ਗੱਭਣ ਹੋ ਜੂਗੀ।
ਹਾਂਜੀ,
ਲਓ ਵੀ ਸੱਜਣੋ,
ਵੱਡੀ ਹੈ ਬਾਈ,
ਹਾਂ, ਸਰੀਰਕ ਢਾਂਚਾ ਵੱਡਾ ਮਹਿੰ ਦਾ ਸੱਜਣੋ, ਪਿੱਠ ਪੁੜਾ ਬਹੁਤ ਚੰਗਾ, ਥਣ ਦੀ ਥਣ ਦਾ ਸਾਈਜ਼ ਬਹੁਤ ਚੰਗਾ, ਚਵਾਈ ਵਾਲੀ ਚਵਾਈ ਬਹੁਤ ਚੰਗੀ ਹੋਊ।
ਚਵਾਈ ਬਹੁਤ ਪੋਲੀ ਆ ਨਾਣਾ ਬਾਲ।
ਥੋੜੀ ਜਿਹੀ ਨਾ ਗਾਂਹ ਮੋੜਿਆ ਕਰ, ਕੋਈ ਨਹੀਂ, ਹੁਣ ਤਾਂ ਲੈ ਚੱਲ ਇਹਨੂੰ ਇੱਥੋਂ ਜੇ ਘੁਮਾਇਆ ਕਰ ਮਸ਼ੀਨ ਕੋਲੋਂ। ਵੇਖੋ ਸੱਜਣੋ, ਸਰੀਰਕ ਢਾਂਚਾ ਮਹਿੰ ਦਾ, ਕਰ ਲੈਂਦੇ ਕਰਮ ਵਾਲੀ ਨੂੰ। ਬਸ ਪੁੱਤ ਬਸ,
ਓਹੋ,
ਕਾਹਲੀ ਪੈ ਗਈ ਹੈ ਨਾ। ਵੇਖੋ ਸੱਜਣੋ, ਬੈਕ ਸਾਈਡ ਤੋਂ ਸੱਜਣੋ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਕਰਮ ਵਾਲੀ ਦੀ। ਤੇ ਚੋਣ ਚਾਣ ਇੱਕ ਨੰਬਰ ਆ ਨਾ ਭਾਊ ਜੀ?
ਇੱਕ ਨੰਬਰ ਦੀ ਚੋਣ ਚਾਣ।
ਵਧੀਆ।
ਹਾਂ,
ਠੀਕ ਆ। ਤੇ ਬੱਚਾ ਇਹਦੇ ਕੋਲੇ ਕੱਟਾ ਆ ਗਿਆ।
ਕੱਟਾ ਇਹਦੇ ਮਗਰ।
ਤੇ ਰੇਟ ਇਹਦਾ ਕੀ ਰਹੂਗਾ?
ਮੁੱਲ ਦਾ ਬਾਈ ਅਠਵੰਜਾ ਹਜ਼ਾਰ।
ਅਠਵੰਜਾ ਹਜ਼ਾਰ, ਦੋ ਘੱਟ ਸੱਠ।
ਹਾਂ, ਦੋ ਘੱਟ ਸੱਠ।
ਤੇ ਕਿੰਨੇ ਦੀ ਜੈਸ ਨੂੰ ਲੈਂਦੇ ਪੰਜਾਬ ਵਾਲਾ ਮਾਨਤਾਨ?
ਛਪੰਜਾ ਹਜ਼ਾਰ ਦੇ ਦਾਂਗੇ।
ਛਪੰਜਾ ਹਜ਼ਾਰ ਦੀ, ਪਚਵੰਜਾ ਦੀ ਨਾ ਦੇ ਦਈਏ?
ਛਪੰਜਾ ਦੀ ਦੇ, ਪਚਵੰਜਾ ਦੀ ਦੇ ਦਾਂਗੇ, ਦੇ ਦਾਂਗੇ।
ਦੇ ਦਿਆਂਗੇ ਪਚਵੰਜਾ। ਕੱਟਾ ਵਿਖਾਈਏ ਇਹਦਾ।
ਉਹ ਅਗਲੇ ਬੰਨੇ ਜੀ,
ਠੀਕ ਆ। ਵੇਖੋ ਸੱਜਣੋ, ਆਹ ਨਾ ਕਰਮ ਵਾਲੀ ਝੋਟੀ ਗੋਹਾ ਲੱਗੀ ਸੀ ਕਰਨ ਤੇ ਸੋਚਿਆ ਤੁਹਾਨੂੰ ਮੈਂ ਨਾ ਥਣ ਲੇਵੇ ਦੀ ਕੁਆਲਿਟੀ ਵਿਖਾਵਾਂ ਇਹਦੀ। ਇੱਥੋਂ ਹੁਣ ਗੈਸ ਲਾਇਓ ਵੀ ਵਾਕਈ ਦੁੱਧ ਝੋਟੀ ਦਸ ਗਿਆਰਾਂ ਕਿਲੋ ਦੇਊਗੀ, ਕਿਉਂਕਿ ਚੌੜਾ ਲੇਵਾ ਕਰਮ ਵਾਲੀ ਦਾ ਤੇ ਸੁਭਾਅ ਵੀ ਚੰਗਾ ਕੱਟੀ ਦਾ। ਇਹਦਾ ਕੱਟਾ ਵਿਖਾਈਏ ਦਸਾਂਝ ਭਾਈ।
ਉਹ ਅਗਲੇ ਬੰਨੇ ਜੀ।
ਇੱਕ ਤਾਂ ਖੜਾ ਖੜਾ ਕੇ ਬੈਠਾ ਜਿਹੜਾ, ਠੀਕ ਉਹ ਉਹ ਵੀ ਵਿਖਾ ਦਈਏ ਹੁਣ ਲੱਗਦੇ ਹੱਥ।
ਜਿਹੜਾ ਉਹ ਖੜਾ ਜਿਹੜਾ ਕੱਟਾ ਵਾ ਉਹ ਕੱਟੀ ਹੈ, ਉਹ ਤੋਕੜ ਗੱਬਣ ਦੀ ਹੈ। ਆਹ ਕੱਟੀ ਹੈ।
ਇਹ ਜਿਹੜੀ ਤੋਕੜ ਗੱਭ ਚੈੱਕ ਪਾਸ ਮੈਂ ਆ ਉਹਦੀ ਕੱਟੀ ਆ, ਤੇ ਜਿਹੜੀ ਹੁਣ ਆਪਾਂ ਚਲਾ ਕੇ ਵਿਖਾਈ ਉਹਦਾ ਕੱਟਾ ਆ ਗਿਆ।
ਹਾਂਜੀ ਹਾਂਜੀ, ਉਹਦਾ ਕੱਟਾ ਵਾ।
ਨਹੀਂ ਠੀਕ ਆ, ਓਕੇ ਰਿਪੋਰਟ ਆ। ਦੋਨੇ ਜਾਨਵਰ ਵੀ ਭਲੇ ਸੰਭੇ ਆ ਹਨਾ, ਇਹ ਵੀ ਨਾਲ ਹੀ ਮਿਲ ਜਾਣੇ ਅਗਲੇ ਨੂੰ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਠੀਕ ਆ, ਠੀਕ ਆ, ਠੀਕ। ਤੇ ਆ ਆ ਗਈ ਝੋਟੀ ਅੱਗੇ ਹਨਾ। ਇਹ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਤੋਕੜ ਗੱਬਣ।
ਠੀਕ। ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਪੰਜਵਾਂ ਮਹੀਨਾ ਗੱਬਣ ਜਾਣ ਡਿਆ ਤੂੰ,
ਪੰਜਾਂ ਮਹੀਨਿਆਂ ਦੀ ਗੱਭਣ, ਪੰਜਵਾਂ ਚਾਰ ਪੂਰੇ ਹੋ ਕੇ ਪੰਜਵਾਂ ਲੱਗਾ।
ਚਾਰ ਪੂਰੇ ਪੰਜਵਾਂ ਲੱਗਾ ਵਾ, ਸਾਢੇ ਕੁ ਚਾਰ ਦੇ ਲਗਭਗ ਟਾਈਮ।
ਠੀਕ ਆ। ਸੂਈ ਕਿਹੜਾ ਸੂਆ ਸੀ ਇਹ?
ਪਹਿਲਾ ਸੂਆ ਸੂਈ ਹੈ, ਦੂਜੇ ਲਈ ਗੱਬਣ ਹੈ, ਮਗਰ ਕੱਟੀ ਹੈ।
ਦੂਜੇ ਲਈ ਗੱਭਣ, ਮਗਰ ਕੱਟੀ ਆ। ਕੱਢੀ ਬਾਹਰ ਇਹਨੂੰ। ਤੇ ਦੁੱਧ ਕਿੰਨਾ?
ਦੁੱਧ ਥੱਲੇ ਸੱਤ ਕਿਲੋ।
ਸੱਤ ਕਿਲੋ ਦੁੱਧ ਹੁਣ ਇਹਦੇ ਕੋਲੇ ਹੈਗਾ।
ਹਾਂ, ਅੱਜ ਹੀ ਆਈ ਆ, ਤੁਸੀਂ ਛੇ ਮੰਨ ਕੇ ਲਓ।
ਕਿਆ ਬਾਤ ਆ ਬਟਨਾ। ਅੱਛਾ, ਵੀ ਕਿਲੋ ਖੰਡ ਉਪਰਾ ਉਪਰਾ ਕਰ ਜਾਂਦੀ ਆ, ਤੇ ਬਾਕੀ ਪੰਜਾਂ ਮਹੀਨਿਆਂ ਦੀ ਗੱਭਣ ਵੀ ਆ ਹਨਾ।
ਹਾਂ, ਉਹਨਾਂ ਨੂੰ ਸੱਤ ਕਿਹਾ, ਉਹ ਪਰਾ ਕਰ ਸਕਦਾ ਡੰਗਰ। ਹਾਂ, ਅੱਧੋ ਟਾਈਮ ਟੱਪ ਗਿਆ ਵਾ। ਹਾਂਜੀ ਹਾਂਜੀ,
ਨਹੀਂ ਲੇਵਾ ਚੰਗਾ ਕੋਟੀ ਥੱਲੇ। ਸੱਜਰ ਨੇ ਦੁੱਧ ਚ ਸੱਜਰ ਨੇ ਦੁੱਧ ਚੰਗਾ ਦਿੱਤਾ ਹੋਊ, ਦੇਤਾ ਹੋਊਗਾ।
ਦੁੱਧ ਸੱਤ ਅੱਠ ਦੇ ਦੇ ਸੇਵਾ ਦਾ ਦੁੱਧ ਦੇ ਤੇਰਾਂ ਕਿਲੋ ਦੁੱਧ ਦਿੱਤਾ।
ਗਾਂ ਗਾਂ ਕਰਕੇ ਮੁੜੀ ਥੋੜੀ। ਹਾਂ, ਇੱਥੇ ਵੇਖੋ ਸੱਜਣੋ, ਐਨ ਕਰਮ ਵਾਲੀ ਕੱਲੀ ਕੱਲੀ ਚੀਜ਼ ਇੱਥੇ ਦਿਖਾਤੀ ਆ ਤੁਹਾਨੂੰ। ਤੇ ਚੋਣ ਇੱਕ ਨੰਬਰ।
ਚੋਣ ਇੱਕ ਨੰਬਰ ਪੋਲੀ ਦਾ।
ਨਹੀਂ ਠੀਕ, ਕੋਈ ਸ਼ੱਕ ਨਹੀਂ, ਕੱਟੀ ਚੰਗੀ। ਵੇਖੋ ਸੱਜਣੋ। ਤੇ ਦਲਜੀਤ ਭਾਜੀ ਇਹਦਾ ਰੇਟ ਕੀ ਰਹੂਗਾ ਇਸ ਝੋਟੀ ਆਪਣੀ ਦਾ?
ਮੁੱਲ ਦਾ ਪਝੱਤਰ ਹਜ਼ਾਰ ਜੀ।
ਠੀਕ ਆ।
ਹਾਂ
ਇਹਦਾ ਸੱਜਰ ਦੇ ਬਰਾਬਰ ਹੀ ਮੁੱਲ ਕਰਤਾ ਹੀ। ਕੀ ਚੱਕਰ ਨਹੀਂ, ਵੱਡੀ ਆ, ਸਾਰਾ ਕੁਝ ਚੰਗਾ।
ਹਾਂ, ਝੋਟੀ ਵੱਡੀ ਆ ਜੀ। ਹਾਂ, ਲੱਤਾਂ ਬਾਹਰ ਵੇਖੂਗੀ।
ਦੇਈਏ ਕਿੰਨੇ ਦੀ?
ਬਹੱਤਰ ਹਜ਼ਾਰ ਦੇ ਦਾਂਗੇ।
ਬਹੱਤਰ ਹਜ਼ਾਰ ਦੀ ਘਰ ਦੀ ਮਾਨਤਾ ਨਾਲ ਇਹ ਭੈਣ ਭਰਾ ਦਾ ਹਨਾ, ਕਿਉਂਕਿ ਗਾਂ ਸਾਂਭਣੀ ਵੀ ਆ ਕਿਸੇ ਨੇ ਤੇ ਦੋ ਰੁਪਈਏ ਹੈ।
ਹਾਂ, ਕਰ ਦਾਂਗੇ ਮਾਨਤਾਨ, ਕਰ ਕਰ ਦਾਂਗੇ। ਸਾਹਮਣੇ ਸਾਹਮਣੇ ਗਏ ਨੇ। ਬਾਕੀ ਦੁੱਧ ਹੀ ਦੇਣਾ ਇਹਨੇ ਬਾਈ, ਇਹਨੇ ਅੱਧਿਆਂ ਦਾ ਇਹਨੇ ਦੁੱਧ ਦੇਣਾ ਜਿੰਨੇ ਦੀ ਲੈਣੀ ਕਿਸੇ ਬੰਦੇ ਨੇ।
ਅੱਛਾ, ਹਜੇ ਵੀ ਛੇ ਕਿੱਲੋ ਦੁੱਧ ਹੈਗਾ।
ਹਾਂ ਹਾਂ, ਹਜੇ ਵੀ ਇਹਨੇ ਤਿੰਨ ਸੌ ਦਾ ਦੁੱਧ ਦੇ ਜਾਣਾ ਰੋਜ਼, ਦਸ ਹਜ਼ਾਰ ਮਹੀਨੇ ਦਾ। ਉਹ ਜੇ ਦੋ ਤਿੰਨ ਮਹੀਨੇ ਦੇਗੀ ਤੇ ਤੀਹ ਹਜ਼ਾਰ ਦਾ ਇਹਨੇ ਦੁੱਧ ਦੇ ਜਾਣਾ।
ਠੀਕ ਆ, ਚੱਲ ਉਹ ਜਦ ਅਗਲਾ ਸਾਂਭੂਗਾ ਵੀ ਹੁਣ।
ਹਾਂਜੀ ਹਾਂਜੀ।
ਤੇ ਆਹ ਗਾਂ ਵਿਖਾਉਣੀ ਆ,
ਗਾਂ ਵਿਖਾਲ ਦੇਣੇ, ਕੋਈ ਗੱਲ ਨਹੀਂ।
ਕਿਹੜਾ ਸੂਆ ਇਹ?
ਇਹ ਦੂਜੇ ਸੂਏ ਸੂਣੀ ਆ।
ਦਿਨ ਕਿੰਨੇ ਲੈ ਜੂ ਹਜੇ?
ਇਹਦੇ ਜੇ ਉੱਨੀ ਤਰੀਕ ਨੂੰ ਨੌ ਮਹੀਨੇ ਹੋਣੇ ਆ।
ਉੱਨੀ ਤਰੀਕ ਨੂੰ, ਅੱਜ ਚੌਦਾਂ ਹੋ ਗਈ, ਪੰਜ ਦਿਨ ਇਹ ਪਏ ਆ ਤੇ ਦਸ ਦਿਨ ਉੱਤੇ ਵੀ ਲੈ ਜੂ, ਪੰਦਰਾਂ ਦਿਨ ਹੀ ਕੱਚੀ ਮੰਨ ਲਏ ਅਗਲਾ।
ਹਾਂ, ਪੰਜ ਦਿਨ ਇਹ ਤਾਂ ਕੋਈ ਉੱਤੇ ਵੀ ਲੈ ਜਾਊਗੀ। ਮਾਝੀ ਆ ਜੀ ਇਹ ਗਾਂ ਕਾਹਦੀ ਮਾਝੀ ਆ।
ਮਾਝੀ ਆ ਇਹ, ਤੂੰ ਘਰੇ ਚੋਈ ਆ ਹਨਾ?
ਹਾਂ, ਘਰੇ ਚੋਈ।
ਤੇ ਕਿੰਨਾ ਦੁੱਧ ਦੇ ਗਈ ਇਹ ਪਲੂਣ?
ਇਹ ਪਲੂਣ ਮੈਂ ਤੋਕੜ ਗੱਭਣ ਲਈ।
ਠੀਕ ਆ।
ਹਾਂ,
ਤੇ ਉਦੋਂ ਕਿੰਨੀਆਂ ਕੁ ਧਾਰਾਂ ਸੀ ਇਹਦੇ ਕੋਲੇ?
ਉਥਲੇ ਉਦੋਂ ਇਸ ਦੇ ਨੌ ਕਿਲੋ ਧਾਰਾਂ ਸੀ।
ਤੇ ਐਤਕੀ ਕੀ ਦੁੱਧ ਦੇ ਜੂਗੀ ਸੱਜਰ ਗਾਂ?
ਦੁੱਧ ਦੇ ਦੂਗੀ ਇਹ ਵੀਹ ਦੇ ਲਗਭਗ।
ਦੇ ਦੂਗੀ ਹਨਾ।
ਹਾਂ, ਪਲੀ ਜੁੜੀ ਹੈ।
ਭਲੀ ਚੰਗੀ ਆ ਤੇਰੀ ਗਾਂ, ਸਾਂਭੀ ਚੰਗੀ ਆ ਤੂੰ।
ਹਾਂ,
ਤੇ ਲੇਵਾ ਤਾਂ ਬਣਾ ਜਾਂਦੀ ਹੂ ਚੰਗਾ,
ਲੇਵਾ ਫੁੱਲ ਬਣਾ ਦੂ।
ਚਮਕ ਦਮਕ ਚੰਗੀ ਆ ਹਨਾ ਮੱਛੀ ਚ, ਕੱਚੀ ਕੱਚੀ ਆ ਗੱਲੀ।
ਚੰਗੀ ਬੜੀ ਕੱਚੀ ਹੈ ਜੀ।
ਠੀਕ ਹੈ, ਠੀਕ ਹੈ। ਤੇ ਦੋਸਾਂਝ ਭਾਜੀ ਇਹਦਾ ਰੇਟ ਕੀ ਰਹੂਗਾ?
ਮੁੱਲ ਭਾਜੀ ਇਹਦਾ ਸੱਠ ਹਜ਼ਾਰ।
ਸੱਠ ਹਜ਼ਾਰ ਰੁਪਈਆ ਮੁੱਲ ਇਹਦਾ ਹੈ।
ਹਾਂਜੀ ਹਾਂ,
ਨਹੀਂ ਠੀਕ ਆ। ਥਣਾ ਥੁਣਾ ਲੋਕੇ ਆ ਜਮਾ ਵੀ ਜਿਵੇਂ ਕੱਚੀ ਆ, ਤੇ ਜੇ ਕੋਈ ਭੈਣ ਭਰਾ ਲੈਂਦਾ ਓਕੇ ਰਿਪੋਰਟ ਆ ਨਾ?
ਬਿਲਕੁਲ ਓਕੇ ਆ, ਕੋਈ ਗੱਲ ਹੀ ਨਹੀਂ ਜੀ। ਓਕੇ ਦੀ ਰਿਪੋਰਟ
ਨਹੀਂ ਠੀਕ ਆ, ਕੋਈ ਸ਼ੱਕ ਨਹੀਂ ਵੀ ਟਿੱਪਣ ਟੁੱਪਣ ਓਕੇ ਨਿਕਲੂਗਾ, ਵੀ ਕੋਈ ਭਾਰ ਭੂਰ ਵੱਲੋਂ ਜਮਾ ਓਕੇ ਆ ਗਰਮੀ ਗੁਰਮੀ ਚ ਹਨਾ।
ਬਿਲਕੁਲ ਓਕੇ ਨਿਕਲੂਗੀ, ਇਹ ਗੱਲ ਦੀ ਕੋਈ ਸ਼ਿਕਾਇਤ ਹੀ ਨਹੀਂ। ਮੈਂ ਨਾ ਪਰਵਾਹ ਹੀ ਨਹੀਂ ਹੋਗਾ ਤੁਹਾਡੇ ਸਾਹਮਣੇ ਮੱਝਾਂ ਤੇ ਬੱਜੀ, ਇਹਨੂੰ ਪਰਵਾਹ ਹੀ ਕੋਈ ਨਹੀਂ, ਮੱਝ ਹੀ ਸਭ ਦੇ।
ਵਾਕਈ ਕੋਈ ਸ਼ੱਕ ਨਹੀਂ। ਤੇ ਅੱਗੇ ਇੱਕ ਆਪਣੇ ਕੋਲੇ ਆ ਬੱਲੀ ਮੈਂ ਆ ਗਈ, ਠੀਕ ਆ,
ਹਾਂਜੀ, ਇਹ ਪੰਜਾਂ ਮਹੀਨਿਆਂ ਨੂੰ ਜਾਣ ਡਿਆ ਗੱਭਣ ਨੂੰ।
ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸੇ ਵੀ।
ਹਾਂ, ਚੈੱਕ ਪਾਸ ਆ।
ਠੀਕ ਆ।
ਹਾਂ,
ਤੇ ਦੁੱਧ
ਦੁੱਧ ਦੇ ਥੱਲੇ ਪੰਜ ਕਿਲੋ।
ਪੰਜ ਕਿਲੋ ਦੁੱਧ ਇਹਦੇ ਕੋਲੇ ਵੀ ਹੈਗਾ।
ਹਾਂਜੀ,
ਤੇ ਮਿਲਦੀ ਬਾਈ
ਮਿਲਦੀ ਹੈ, ਟੀਕਾ ਲਵਾਉਂਦੀ ਹੈ ਜੀ।
ਟੀਕਾ ਲਵਾਉਂਦੀ ਆ।
ਹਾਂ, ਚੈੱਕ ਪਾਸ ਹੈ।
ਠੀਕ ਆ, ਚੈੱਕ ਪਾਸ ਆ। ਤੇ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਇਹਦਾ ਮੁੱਲ ਪੈਂਹਠ ਹਜ਼ਾਰ।
ਮੁੱਲ ਪੈਂਹਠ ਹਜ਼ਾਰ, ਨੀਲੀ ਰਾਵੀ ਚ ਪੈਂਦੀ ਹੈ ਨਾ।
ਹਾਂਜੀ, ਨੀਲੀ ਰਾਵੀ ਚ ਪੈਂਦੀ, ਪੂਰੀਆਂ ਫੁੱਲ ਨਿਸ਼ਾਨੀਆਂ,
ਠੀਕ ਆ, ਤੋਰ ਕਰਾ ਦੇ। ਹਾਂ, ਅੱਖਾਂ ਉੱਖਾਂ ਬੜੀਆਂ ਚੰਗੀਆਂ ਮਹਿੰ ਦੀਆਂ, ਸਰੀਰਕ ਢਾਂਚਾ ਵੱਡਾ ਸੱਜਣੋ, ਚੈੱਕ ਕਰ ਲੋ, ਵੇਖੋ ਕਿਆ ਬਾਤ ਆ, ਸਰੀਰਕ ਢਾਂਚਾ ਬਹੁਤ ਚੰਗਾ ਤੇ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਨਾ ਤਕਰੀਬਨ ਹੀ ਸਾਰੀਆਂ ਕਵਰ ਕਰਦੀ ਆ।
ਵੱਡੀ ਮੈਂ ਪੂਰੀਆਂ ਫੁੱਲ ਆ।
ਕਰ ਲਓ ਚੈੱਕ, ਵੇਖੋ ਸਾਫ ਸੁਥਰੀ ਆ ਥੱਲਿਓਂ ਜਿੰਨੀ ਹੈਗੀ ਆ। ਤੇ ਪੈਂਹਠ ਹਜ਼ਾਰ ਰੁਪਈਆ ਰੇਟ ਹਨਾ।
ਹਾਂਜੀ,
ਇਹਦੇ ਚ ਮੌਕੇ ਤੇ ਕਿੰਨਾ ਕੁ ਮਾਨਤਾਨ ਹੋ ਜੂ?
ਦੋ ਹਜ਼ਾਰ ਛੱਡ ਦਾਂਗੇ, ਦੋ ਹਜ਼ਾਰ ਛੱਡ ਦਾਂਗੇ ਬਾਈ, ਰੇਟ ਹਜ਼ਾਰ।
ਤਰੇਹਠ ਹਜ਼ਾਰ ਦੀ। ਪੈਠ ਪੁੜਾ ਚੰਗਾ ਮੈਂ ਦਾ ਹਨਾ, ਸਫਾ ਵੱਡੀ ਆ, ਸਫਾਈਆਂ ਸਫੂਈਆਂ ਚੰਗੀਆਂ ਹਨਾ।
ਹਾਂ, ਮੈਂ ਵੱਡੀ ਆ। ਹਾਂ,
ਨਹੀਂ ਠੀਕ ਆ, ਓਕੇ ਰਿਪੋਰਟ ਆ। ਤੇ ਇਹ ਸੀਗੇ ਸੱਜਣੋ ਇਸ ਵੇਲੇ ਘਸੀਟਪੁਰ ਪਿੰਡ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ, ਤੇ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਜਾਣਕਾਰੀ ਤੁਹਾਡੇ ਨਾਲ ਲੈ ਕੇ ਸਾਂਝੀ ਕਰਤੀ ਆ। ਤੇ ਤੁਸੀਂ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ, ਤੁਹਾਡਾ ਧੰਨਵਾਦ। ਤੇ ਸੱਜਣੋ, ਮਿਲਾਂਗੇ ਕੋਈ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।